ਪਾਤਰ ਹੋਰਾਂ ਨੂੰ, ਪਰ ਉਹਨਾਂ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਨਮਾਨ ਕਰਨਾ ਹੈ। ਪੰਜਾਬੀ ਸਾਹਿਤ ਸਭਾ ਕਾਰਜਕਾਰਨੀ ਦੇ ਸਾਰੇ ਮੈਂਬਰ ਪਲੀਜ਼ ਮੰਚ ਤੇ ਆ ਜਾਓ ਜੀ। ਸਮੁੱਚਾ ਪ੍ਰਧਾਨਗੀ, ਸਮੁੱਚੀ ਕਾਰਜਕਾਰਨੀ ਪਲੀਜ਼ ਸਾਰੇ ਆ ਜਾਓ ਜੀ। ਆਪਣੀਆਂ ਕਿਤਾਬਾਂ, ਪੁਸਤਕਾਂ ਅਰਪਣ ਕਰ ਰਹੇ ਨੇ ਸਾਰੇ ਸਾਡੇ ਮਾਣਯੋਗ ਪ੍ਰਬੰਧਕੀ ਮੈਂਬਰਾਂ ਨੂੰ। ਉਹਨਾਂ ਨੂੰ ਸੁਣਦਿਆਂ ਸਾਡੀ ਭੁੱਖ ਪੱਕ ਵੀ ਮਰ ਜਾਣੀ ਹੈ, ਸਿੱਧੀ ਜਿਹੀ ਗੱਲ ਹੈ। ਸੋ ਮੈਂ ਬਹੁਤਾ ਸਮਾਂ ਨਾ ਲੈਂਦੀ ਹੋਈ ਡਾਕਟਰ ਸੁਰਜੀਤ ਪਾਤਰ ਹੋਰਾਂ ਨੂੰ ਆਪਦੇ ਰੂਬਰੂ ਕਰਦੀ ਹਾਂ। ਡਾਕਟਰ ਸੁਰਜੀਤ ਪਾਤਰ ਜੀ।
ਬਹੁਤ ਪਿਆਰੇ ਦੋਸਤੋ, ਪਿਆਰੇ ਬੱਚਿਓ, ਧੀਓ ਪੁੱਤਰੋ, ਬਰਨਾਲਾ ਮੇਰੇ ਲਈ ਕੁਝ ਨਾਵਾਂ ਕਰਕੇ ਬਹੁਤ ਪਿਆਰਾ ਸ਼ਹਿਰ ਹੈ। ਕੁਝ ਤਾਂ ਨਾਮ ਇੱਥੇ ਹਾਜ਼ਰ ਨੇ, ਰਵਿੰਦਰ ਭੱਠਲ, ਬੂਟਾ ਸਿੰਘ ਚੌਹਾਨ, ਨਿਰਾਲਾ ਜੀ ਔਰ ਬਹੁਤ ਸਾਰੇ ਉਹ ਚਿਹਰੇ ਯਾਦ ਆਉਂਦੇ ਆ, ਜੋਗਾ ਸਿੰਘ ਹੋਰਾਂ ਸਮੇਤ, ਰਾਮ ਸਰੂਪ ਅਣਖੀ ਹੋਰਾਂ ਸਮੇਤ, ਹੁਣ ਜੋ ਵਿਛੜੇ ਜਗਤਾਰ ਜੀ ਉਹਨਾਂ ਦੇ ਸਮੇਤ। ਤੋ ਬਹੁਤ ਪਿਆਰੀਆਂ ਗੱਲਾਂ ਡਾਕਟਰ ਸਰਬਜੀਤ ਸਿੰਘ ਔਰ ਬੂਟਾ ਸਿੰਘ ਚੌਹਾਨ ਔਰ ਭੱਠਲ ਹੋਰਾਂ ਨੇ ਕੀਤੀਆਂ। ਔਰ ਤਰਸਪਾਲ ਵੀ ਜਦੋਂ ਗੱਲ ਕਰਦੀ ਹੈ ਤਾਂ ਪਤਾ ਲੱਗਦਾ ਕਿ ਵਾਕਈ ਰਵਿੰਦਰ ਭੱਠਲ ਦੀ ਉਹ ਬਹੁਤ ਯੋਗ ਸਟੂਡੈਂਟ ਹੈ। ਤੋ ਜਿਸ ਪ੍ਰਗਤੀਸ਼ੀਲ ਕਾਨਫਰੰਸ ਨੂੰ ਯਾਦ ਕੀਤਾ ਡਾਕਟਰ ਸਰਬਜੀਤ ਸਿੰਘ ਹੋਰਾਂ, ਮੈਂ ਵੀ ਇੱਥੇ ਹਾਜ਼ਰ ਸੀ ਉਦੋਂ, ਤੇ ਮੈਨੂੰ ਯਾਦ ਹੈ ਕਿ ਮੈਂ ਇਸ ਧਰਤੀ ਤੇ ਕਮਲੇਸ਼ਵਰ ਵਰਗੇ ਕਹਾਣੀਕਾਰ ਨੂੰ ਸੁਣਿਆ। ਔਰ ਇੱਕ ਬੜੀ ਇਸ ਧਰਤੀ ਲਈ ਮਾਣ ਵਾਲੀ ਗੱਲ ਹੈ ਕਿ ਉਹ ਇੱਕ ਏਡੀ ਵੱਡੀ ਕਾਨਫਰੰਸ ਇੱਥੇ ਹੋਈ।
ਔਰ ਓਡੀ ਹੀ ਮਾਣ ਵਾਲੀ ਗੱਲ ਇਹ ਹੈ ਕਿ ਹੁਣ ਕੋਈ ਵੱਡਾ ਉਹੋ ਜਿਹਾ ਵੱਡਾ ਕੰਮ ਕਰਨ ਲਈ ਦੀ ਇੱਕ ਸਲਾਹ ਹੋਈ, ਮਸ਼ਵਰਾ ਹੋਇਆ। ਤੁਸੀਂ ਸਾਰਿਆਂ ਨੇ, ਬੂਟਾ ਸਿੰਘ ਚੌਹਾਨ ਨੇ ਉਹਦੇ ਲਈ ਬਹੁਤ ਵੱਡਾ ਹੁੰਗਾਰਾ ਭਰਿਆ। ਤਾਂ ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਔਰ ਜਿਸ ਤਰ੍ਹਾਂ ਕਿਸੇ ਬਹੁਤ ਪਿਆਰੀ ਰੁੱਤ ਦੇ ਆਉਣ ਦੀ ਗੱਲ ਹੋਵੇ, ਨਵੇਂ ਪੱਤੇ ਪੁੰਗਰਨ ਦੀ ਗੱਲ ਹੋਵੇ, ਤੋ ਮੈਨੂੰ ਬਹੁਤ ਅੱਛਾ ਲੱਗਾ ਇੰਨੇ ਪਿਆਰੇ ਲੋਕਾਂ ਨੂੰ ਸਨਮਾਨਿਤ ਕਰਨਾ ਔਰ ਖਾਸ ਕਰਕੇ ਕਿਤਾਬਾਂ ਦਾ ਪ੍ਰਕਾਸ਼ਨ ਹੋਣਾ ਕਿਸੇ ਸਭਾ ਵੱਲੋਂ, ਕਿਉਂਕਿ ਇਸ ਵੇਲੇ ਹੁਣ ਮੈਂ ਜੋ ਗੱਲ ਮਹਿਸੂਸ ਕਰਦਾ ਕਿ ਕਿਤਾਬਾਂ ਛਪ ਤਾਂ ਬਹੁਤ ਰਹੀਆਂ, ਵਿਕ ਉਹ ਤੋਂ ਘੱਟ ਰਹੀਆਂ, ਪੜ੍ਹ ਉਹ ਤੋਂ ਵੀ ਘੱਟ ਹੋ ਰਹੀਆਂ। ਉਹਦਾ ਕਾਰਨ ਇਹ ਹੈ ਕਿ ਜਿਹੜੇ ਪ੍ਰਕਾਸ਼ਕ ਨੇ ਉਹ ਹੁਣ ਪ੍ਰਕਾਸ਼ਕ ਨਹੀਂ ਰਹੇ, ਉਹ ਸਿਰਫ ਪ੍ਰਿੰਟਰ ਬਣ ਗਏ ਕਿ ਸਾਡੇ ਕੋਲ ਕੋਈ ਵੀ ਆਓ, ਤੁਸੀਂ 20, 25, 30 ਹਜ਼ਾਰ ਰੁਪਇਆ ਦਿਓ, ਅਸੀਂ ਤੁਹਾਡੀ ਕਿਤਾਬ ਛਾਪ ਦਾਂਗੇ। ਤੇ ਉਹ ਇਹ ਵੀ ਕਹਿੰਦੇ ਆ ਕਿ ਸਾਡੀ ਬਹੁਤੀ ਕਮਾਈ ਇਹਨਾਂ ਕਿਤਾਬਾਂ ਤੋਂ ਆ ਜਿਹੜੀਆਂ ਅਸੀਂ ਲੇਖਕਾਂ ਕੋਲੋਂ ਪੈਸੇ ਲੈ ਕੇ ਛਾਪਦੇ ਹਾਂ। ਸੋ ਇਹ ਵੀ ਇੱਕ ਬਹੁਤ ਨਾਮੁਖੀ ਰੁਝਾਨ ਆ ਜਿਹਦੇ ਬਾਰੇ ਆਪਾਂ ਨੂੰ ਸੋਚਣਾ ਚਾਹੀਦਾ ਕਿ ਕਿਤਾਬਾਂ ਘੱਟ ਛਪਣ, ਪਰ ਉਹੀ ਛਪਣ ਜਿਨ੍ਹਾਂ ਦਾ ਕੋਈ ਅਰਥ ਬਣੇ, ਜਿਹੜੀਆਂ ਦਿਲ ਦੀਆਂ ਗਹਿਰਾਈਆਂ ਚੋਂ ਲਿਖੀਆਂ ਹੋਣ, ਜਿਹੜੀਆਂ ਮਸਤਕ ਦੀ ਰੌਸ਼ਨੀ ਚੋਂ ਲਿਖੀਆਂ ਹੋਣ। ਸੋ ਇਹ ਵੀ ਇੱਕ ਬਹੁਤ ਵੱਡਾ ਨੁਕਤਾ ਹੈ ਕਿ ਜਿਹਦੇ ਨਾਲ ਅਸੀਂ ਪੰਜਾਬੀ ਪਾਠਕਾਂ ਨੂੰ ਵਧਾ ਸਕਦੇ ਹਾਂ। ਤੋ ਬਹੁਤ ਇੰਪੋਰਟੈਂਟ ਗੱਲਾਂ ਸਰਬਜੀਤ ਹੋਰਾਂ ਨੇ ਕਰ ਲਈਆਂ। ਮੈਂ ਤੁਹਾਡੇ ਨਾਲ ਕੁਛ ਆਪਣੇ, ਹਾਂਜੀ, ਅੱਗੇ ਹਾਂ, ਤੋ ਮੈਂ ਤੁਹਾਡੇ ਨਾਲ ਕੁਛ ਚਾਰ ਪੰਜ ਗੱਲਾਂ ਕਰਨੀਆਂ ਚਾਹੁੰਦਾ। ਸਮਾਂ ਬਹੁਤ ਹੋ ਗਿਆ, ਲੇਕਿਨ ਬਸ ਸਿਰਫ ਛੋਟੀਆਂ ਜਿਹੀਆਂ ਤੁਹਾਡੇ ਨਾਲ ਤਿੰਨ ਚਾਰ ਗੱਲਾਂ ਮੈਂ ਸਾਂਝੀਆਂ ਕਰਨਾ ਚਾਹੁੰਦਾ। ਸੋ ਪਹਿਲੀ ਗੱਲ ਜਿਹੜੀ ਇਹ ਹੈ ਕਿ ਭਾਸ਼ਾ ਦਾ ਜਨਮ ਇਸ ਲਈ ਹੋਇਆ ਸੀ ਕਿ ਅਸੀਂ ਆਪਣੀ ਆਪੇ ਦਾ ਪ੍ਰਗਟਾਵਾ ਕਰ ਸਕੀਏ, ਕਿ ਜੋ ਸਾਡੇ ਦਿਲ ਵਿੱਚ ਹੈ ਉਹ ਕਹਿ ਸਕੀਏ। ਪਰ ਇਸ ਵੇਲੇ ਆਪਾਂ ਦੇਖਦੇ ਹਾਂ ਕਿ ਭਾਸ਼ਾ ਦਾ ਬਹੁਤਾ ਇਸਤੇਮਾਲ ਆਪਣੇ ਆਪ ਨੂੰ ਲੁਕਾਉਣ ਲਈ ਹੋ ਰਿਹਾ। ਖਾਸ ਕਰਕੇ ਜੋ ਸਾਡਾ ਪੋਲੀਟੀਸ਼ੀਅਨ ਹੈ, ਉਹ ਭਾਸ਼ਾ ਦਾ ਸਭ ਤੋਂ ਵੱਧ ਦੁਰਉਪਯੋਗ ਉਸ ਪੱਧਰ ਤੇ ਹੋ ਰਿਹਾ ਜਿਸ ਤਰ੍ਹਾਂ ਦੀਆਂ ਗੱਲਾਂ, ਜਿਸ ਤਰ੍ਹਾਂ ਦੇ ਝੂਠ, ਜਿਸ ਤਰ੍ਹਾਂ ਦਾ ਇੱਕ ਲੈਵਲ ਤੋਂ ਲੱਗਦਾ ਕਿ ਜਿਵੇਂ ਸਾਡੇ ਪਾਣੀ ਦੇ ਦਰਿਆ ਤਾਂ ਗੰਧਲੇ ਹੋ ਹੀ ਗਏ ਸੀਗੇ, ਹੁਣ ਸਾਡੇ ਬੋਲ ਬਾਣੀ ਦਾ ਦਰਿਆ ਵੀ ਸਭ ਤੋਂ ਵੱਧ ਗੰਧਲਾ ਹੋ ਰਿਹਾ। ਸਾਡੇ ਭਾਸ਼ਾ ਦਾ ਦਰਿਆ ਸਭ ਤੋਂ ਵੱਧ ਗੰਧਲਾ ਹੋ ਰਿਹਾ, ਜਦ ਕਿ ਸਾਡੇ ਬਜ਼ੁਰਗ ਕਹਿੰਦੇ ਆ ਕਿ ਬੰਦਾ ਅੰਨ ਪਾਣੀ ਨਾਲ ਹੀ ਨਹੀਂ ਪਲਦਾ, ਉਹ ਬੋਲ ਬਾਣੀ ਨਾਲ ਵੀ ਪਲਦਾ। ਕਿ ਜਿਸ ਘਰ 'ਚ ਅੰਨ ਪਾਣੀ ਤਾਂ ਚੰਗਾ ਹੋਵੇ ਪਰ ਬੋਲ ਬਾਣੀ ਚੰਗੀ ਨਾ ਹੋਵੇ, ਕਿਸ ਘਰ 'ਚ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ, ਕਿਸ ਸਮਾਜ 'ਚ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ, ਉਹ ਸਾਡੀ ਪਰਵਰਿਸ਼ 'ਚ ਔਰ ਸਾਡੀ ਅਗਲੀ ਜਨਰੇਸ਼ਨ ਦੇ ਆਉਣ 'ਤੇ ਬਹੁਤ ਵੱਡਾ ਰੋਲ ਅਦਾ ਕਰਦੀਆਂ। ਤੇ ਮੈਂ ਕਦੇ ਕਿਹਾ ਸੀ ਕਿ ਜਿਹੜੇ ਸੱਚੇ ਤੇ ਸੋਹਣੇ ਬੋਲ ਹੁੰਦੇ ਆ, ਉਹ ਭੀੜ ਨੂੰ ਸੰਗਤ ਬਣਾ ਦਿੰਦੇ ਆ। ਭੀੜ ਹੁੰਦੀ ਆ, ਲੇਕਿਨ ਕੋਈ ਬੰਦਾ ਸੱਚੇ ਤੇ ਸੋਹਣੇ ਬੋਲ ਬੋਲੇ ਤਾਂ ਉਹ ਭੀੜ ਸੰਗਤ ਬਣ ਜਾਂਦੀ ਹੈ ਔਰ ਫਿਰ ਉਹ ਸੰਗਤ ਅੱਗਿਓਂ ਸਮਾਜ ਨੂੰ ਸੱਚਾ ਤੇ ਸੋਹਣਾ ਬਣਾਉਣ 'ਚ ਬਹੁਤ ਵੱਡਾ ਰੋਲ ਅਦਾ ਕਰਦੀ ਹੈ, ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਹੁਣ ਇੱਥੇ ਹੈ ਕਿ ਸੱਚਾ ਤੇ ਸੋਹਣਾ ਬੋਲ ਕਿੱਥੋਂ ਪੈਦਾ ਹੁੰਦਾ? ਸੱਚਾ ਤੇ ਸੋਹਣਾ ਬੋਲ ਸਾਡੀਆਂ ਦਿਲ ਦੀਆਂ ਗਹਿਰਾਈਆਂ 'ਚੋਂ ਪੈਦਾ ਹੁੰਦਾ। ਜਿਹੜਾ ਸੱਚਾ ਬੋਲ ਆ, ਉਹ ਆਪਣੇ ਆਪ ਨੂੰ ਵੀ ਨਹੀਂ ਬਖਸ਼ਦਾ। ਕਿ ਜਿਹੜਾ ਲੇਖਕ ਹੈ, ਜਦੋਂ ਅਸੀਂ ਸਮਾਜ ਦੀਆਂ ਜਾਂ ਨਿਜ਼ਾਮ ਦੀਆਂ ਗੱਲਾਂ ਕਰਦੇ ਹਾਂ ਤਾਂ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਅਸੀਂ ਆਪਣਾ ਆਪ ਵੀ ਉਹ 'ਚ ਸ਼ਾਮਲ ਕਰੀਏ। ਜਦੋਂ ਅਸੀਂ ਆਪਣੇ ਆਪ ਨੂੰ ਸੁਧਾਰਨ ਤੋਂ ਬਿਨਾਂ ਹੀ ਸਮਾਜ ਨੂੰ ਸੁਧਾਰਨ ਲਈ ਤੁਰ ਪੈਂਦੇ ਹਾਂ, ਤਾਂ ਉਦੋਂ ਅਸੀਂ ਸਮਾਜ ਦਾ ਕੁਝ ਸੁਧਾਰ ਨਹੀਂ ਸਕਦੇ, ਸਮਾਜ ਦਾ ਅਸੀਂ ਕੁਝ ਵਿਗਾੜ ਹੀ ਸਕਦੇ ਹਾਂ। ਸੋ ਸੱਚੇ ਤੇ ਸੋਹਣੇ ਬੋਲਾਂ 'ਚ ਸਭ ਤੋਂ ਪਹਿਲੀ ਚੀਜ਼ ਇਹੀ ਹੈ ਕਿ ਅਸੀਂ ਕਿੰਨੇ ਕੁ ਸੁਹਿਰਦ ਹਾਂ, ਅਸੀਂ ਆਪਣੀ ਗੱਲ ਸਾਡੀਆਂ ਦਿਲ ਦੀਆਂ ਕਿੰਨੀਆਂ ਕੁ ਗਹਿਰਾਈਆਂ ਗਹਿਰਾਈਆਂ ਵਿੱਚੋਂ ਆਉਂਦੀ ਹੈ। ਦੂਜੀ ਗੱਲ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਨਾਥਾਂ ਨੂੰ ਮਿਲਦੇ ਆ ਤਾਂ ਨਾਥ ਉਹਨਾਂ ਨੂੰ ਬਹੁਤ ਕਰਾਮਾਤਾਂ ਦਿਖਾਉਂਦੇ ਆ। ਕਦੀ ਉਹ ਪਾਣੀ ਨੂੰ ਮੋਤੀ ਬਣਾ ਦਿੰਦੇ ਆ, ਕਦੀ ਹਵਾ 'ਚ ਉੱਡਣ ਲੱਗ ਪੈਂਦੇ, ਜਿਸ ਤਰ੍ਹਾਂ ਕਿ ਸਾਖੀ ਵਿੱਚ ਆਉਂਦਾ। ਤੇ ਫਿਰ ਉਹ ਗੁਰੂ ਨਾਨਕ ਨੂੰ ਕਹਿੰਦੇ ਕਿ ਹੁਣ ਨਾਨਕ ਜੀ, ਤੁਸੀਂ ਵੀ ਕੋਈ ਕਰਾਮਾਤ ਦਿਖਾਓ।
ਤੇ ਗੁਰੂ ਨਾਨਕ ਸਾਹਿਬ ਜਿਹੜੇ ਬੋਲ ਕਹਿੰਦੇ ਆ, ਉਹ ਭਾਈ ਗੁਰਦਾਸ ਦੇ ਸ਼ਬਦਾਂ 'ਚ ਉਹ ਕਹਿੰਦੇ ਕਿ ਇੱਕ ਤਾਂ ਕਹਿੰਦੇ ਕਿ ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਥੇ ਨਹੀਂ, ਕਿ ਮੇਰੇ ਕੋਲ ਹੋਰ ਕੋਈ ਕਰਾਮਾਤ ਨਹੀਂ, ਇੱਕ ਸੱਚਾ ਨਾਮ। ਸੱਚਾ ਨਾਮ, ਮੈਂ ਸਮਝਦਾ ਕਿ ਸੱਚੇ ਨਾਮ ਦਾ ਮਤਲਬ ਇਹ ਹੈ ਕਿ ਇੱਕ ਜਿਹੜਾ ਟਰੂ ਮੀਨਿੰਗ, ਕਿ ਇਸ ਜ਼ਿੰਦਗੀ ਦਾ ਅਸਲੀ ਅਰਥ ਕੀ ਆ, ਇਸ ਸ੍ਰਿਸ਼ਟੀ ਦਾ ਅਰਥ ਕੀ ਆ, ਬੰਦੇ ਹੋਣ ਦਾ ਅਰਥ ਕੀ ਆ। ਫਿਰ ਕਹਿੰਦੇ ਕਿ ਤੁਸੀਂ ਕਿਸ ਤਰ੍ਹਾਂ ਇੰਨੇ ਲੋਕ ਤੁਹਾਡੇ ਮਗਰ ਨੇ, ਤੁਹਾਡੇ ਕੋਲ ਕੁਝ ਹੋਏਗਾ। ਫਿਰ ਉਹ ਕਹਿੰਦੇ ਕਿ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ। ਕਹਿੰਦੇ ਮੇਰੇ ਕੋਲ ਦੋ ਆਸਰੇ ਨੇ, ਇੱਕ ਬਾਣੀ ਦਾ, ਗੁਰਬਾਣੀ ਦਾ, ਔਰ ਇੱਕ ਦੂਜਾ ਸੰਗਤ ਦਾ। ਕਿ ਸੰਗਤ ਜੇ ਇਕੱਲੇ ਸਿਰਫ ਤੁਸੀਂ ਇਕੱਲੇ ਬੈਠ ਕੇ ਲਿਖਦੇ ਹੋ, ਇਕੱਲੇ ਪੜ੍ਹਦੇ ਹੋ, ਤਾਂ ਉਹ ਵੀ ਕੋਈ ਗੱਲ ਨਹੀਂ ਬਣਦੀ। ਜਾਂ ਅਸੀਂ ਕਈ ਵਾਰੀ ਇਕੱਲੇ ਹੁੰਦੇ ਤਾਂ ਅਸੀਂ ਬਹੁਤ ਉਲਝ ਵੀ ਜਾਂਦੇ ਹਾਂ। ਇਹ ਕਲਖੋਰਾ ਸਮਾਜ ਜਾਂ ਪੂੰਜੀਵਾਦ ਸਮਾਜ ਸਾਨੂੰ ਇਕੱਲੇ ਇਕੱਲੇ ਕਰਨ 'ਚ ਉਹਦਾ ਬਹੁਤ ਯਕੀਨ ਆ ਕਿ ਉਹਨੂੰ ਇਕੱਲੇ ਇਕੱਲੇ ਕਰ ਦਿਓ, ਇਹਨਾਂ 'ਚ ਇੱਕ ਆਪੋ ਧਾਪੀ ਮਚਾ ਦਿਓ। ਤੋ ਮੈਨੂੰ ਮੇਰਾ ਪਰਸਨਲ ਨਿੱਜੀ ਮੇਰਾ ਅਨੁਭਵ ਹੈ ਕਿ ਅਸੀਂ ਚਾਰ ਪੰਜ ਦੋਸਤ ਹਾਂ, ਜੇ ਅਸੀਂ 5-6 ਦਿਨ ਨਾ ਮਿਲੀਏ ਤਾਂ ਲੱਗਦਾ ਕਿ ਕਈ ਖਿਆਲ ਉਲਝ ਗਏ ਆ, ਕਿ ਮੈਂ ਕਿਤੇ ਉਲਝ ਗਿਆ ਜਾਂ ਮੈਨੂੰ ਕੁਝ ਗੱਲਾਂ ਸਪਸ਼ਟ ਨਹੀਂ ਹੋ ਰਹੀਆਂ। ਜਦੋਂ ਅਸੀਂ ਕੁਝ ਦਿਨਾਂ ਬਾਅਦ ਮਿਲਦੇ ਹਾਂ ਤੇ ਉਸ ਮੰਥਨ ਚੋਂ, ਉਸ ਗੱਲਬਾਤ ਚੋਂ ਬਹੁਤ ਕੁਝ ਨਵਾਂ ਕਲੀਅਰ ਹੁੰਦਾ ਔਰ ਸਾਡਾ ਇੱਕ ਇਕੱਲੇਪਣ ਹੋਣ ਦਾ ਦੁੱਖ ਵੀ ਖਤਮ ਹੁੰਦਾ। ਸੋ ਇਹਨਾਂ ਸਭਾਵਾਂ ਦਾ ਵੀ ਇੱਕ ਬਹੁਤ ਵੱਡਾ ਮਕਸਦ ਇਹੀ ਆ, ਇਹ ਵੀ ਇੱਕ ਸੰਗਤ ਹੈ ਔਰ ਇਹ ਸੰਗਤ ਵੀ ਉਸ ਸ਼ਬਦ ਨਾਲ ਜੁੜੀ ਆ ਜਿਹੜਾ ਸੋਹਣਾ ਤੇ ਸੱਚਾ ਸ਼ਬਦ ਹੈ, ਕਿ ਸੱਚੇ ਸ਼ਬਦ ਹਮੇਸ਼ਾ ਹਾਂ ਮੁਖੀ ਰੋਲ ਅਦਾ ਨਹੀਂ ਕਰਦੇ। 1922 ਵਿੱਚ ਇੱਕ ਅੰਗਰੇਜ਼ੀ ਦਾ ਰਾਈਟਰ ਹੈ ਕਿਪਲਿੰਗ, ਉਹ ਇੱਕ ਭਾਸ਼ਣ ਕਰ ਰਿਹਾ। ਉਹ ਕਹਿੰਦਾ ਕਿ ਸ਼ਬਦਾਂ ਤੋਂ ਵੱਡਾ ਕੋਈ ਖਤਰਨਾਕ ਨਸ਼ਾ ਨਹੀਂ ਆ। ਉਹ ਇਹ ਗੱਲ 1922 ਚ ਇਸ ਲਈ ਕਰ ਰਿਹਾ ਕਿ ਉਸ ਤੋਂ ਕੁਝ ਸਾਲ ਪਹਿਲਾਂ ਹਿਟਲਰ ਦੇ ਸ਼ਬਦਾਂ ਨੇ ਇੰਨੀ ਜ਼ਹਿਰ ਭਰੀ ਉਹਨਾਂ ਦੇ ਦਿਲਾਂ ਦੇ ਵਿੱਚ, ਨਾਜ਼ੀਆਂ ਦੇ ਦਿਲਾਂ ਵਿੱਚ, ਉਹ ਸ਼ਬਦਾਂ ਕਿ ਸ਼ਬਦ ਇੱਕ ਕਈ ਵਾਰ ਬਹੁਤ ਨੈਗੇਟਿਵ ਰੋਲ ਅਦਾ ਕਰਦੇ ਆ, ਜਿਸ ਵੱਲ ਉਹ ਇਸ਼ਾਰਾ ਕਰ ਰਿਹਾ ਸੀ ਕਿ ਹਿਟਲਰ ਦੇ ਸ਼ਬਦਾਂ ਨੇ ਨਾਜ਼ੀਆਂ ਦੇ ਮਨਾਂ 'ਚ ਇੰਨੀ ਜ਼ਹਿਰ ਭਰੀ ਕਿ ਉਹਨੇ ਲੱਖਾਂ ਯਹੂਦੀਆਂ ਨੂੰ ਗੈਸ ਚੈਂਬਰਾਂ 'ਚ ਭਰ ਕੇ ਮਾਰ ਦਿੱਤਾ। ਉਹ ਵੀ ਸ਼ਬਦ ਹੀ ਸੀ। ਸੋ ਇਸ ਲਈ ਬਹੁਤ ਜ਼ਰੂਰੀ ਇਹ ਵੀ ਹੈ ਕਿ ਕਿਹੜੇ ਸ਼ਬਦ, ਮੈਂ ਤੁਹਾਨੂੰ ਕਹਿੰਦਾ ਕਿ ਕਿਹੜੀ ਬੋਲਬਾਣੀ ਅਸੀਂ ਘਰਾਂ 'ਚ ਬੋਲਦੇ ਹਾਂ, ਕਿਹੜੀ ਬੋਲਬਾਣੀ ਪੋਲੀਟੀਸ਼ੀਅਨ ਬੋਲਦੇ ਆ, ਕਿ ਸਾਡਾ ਪੋਲੀਟੀਸ਼ੀਅਨ ਸਾਨੂੰ ਵੰਡ ਰਿਹਾ ਕਿ ਉਹ ਕਤਾਰਬੰਦੀ ਬਹੁਤ ਜ਼ਰੂਰੀ ਹੈ ਵੋਟਾਂ ਲਈ ਡੈਮੋਕ੍ਰੇਸੀ ਲਈ ਕਿ ਇੱਕ ਕਤਾਰਬੰਦੀ ਹੋਵੇ। ਤੋ ਕਤਾਰਬੰਦੀ ਕਈ ਤਰ੍ਹਾਂ ਹੋ ਸਕਦੀ ਹੈ ਕਿ ਇਹ ਗਰੀਬ ਨੇ, ਇਹ ਅਮੀਰ ਨੇ, ਇਹ ਦਲਿਤ ਨੇ, ਇਹ ਪਛੜੇ ਹੋਏ ਲੋਕ ਨੇ। ਪਰ ਸਭ ਤੋਂ ਜਿਹੜੀ ਸੌਖੀ ਕਤਾਰਬੰਦੀ ਹੁੰਦੀ ਆ, ਉਹ ਹੁੰਦੀ ਕਿ ਇਹ ਹਿੰਦੂ ਨੇ, ਇਹ ਮੁਸਲਮਾਨ ਨੇ, ਇਹ ਸਿੱਖ ਨੇ। ਸੋ ਪੋਲੀਟੀਸ਼ੀਅਨ ਦੇ ਵੀ ਇਹ ਸ਼ਬਦ ਨੇ ਜਿਨ੍ਹਾਂ ਸ਼ਬਦਾਂ ਨੂੰ ਉਹ ਇਸ ਗੱਲ ਲਈ ਇਸਤੇਮਾਲ ਕਰਦੇ ਆ। ਮੈਂ ਕੱਲ੍ਹ ਦੇ ਅੰਕੜਿਆਂ ਲਈ ਗੱਲ ਕਰ ਰਿਹਾ ਸੀ ਕਿ ਕੱਲ੍ਹ ਅੰਕੜੇ ਆਏ ਕਿ ਮੁਸਲਿਮ ਆਬਾਦੀ ਇੰਨੇ ਪਰਸੈਂਟੇਜ ਵੱਧ ਗਈ, ਹਿੰਦੂਆਂ ਦੀ ਪਰਸੈਂਟੇਜ ਘਟ ਗਈ। ਤੋ ਇੱਕ ਤੇ ਹੈ ਕਿ ਉਹ 11 ਤੱਕ ਦੀ ਜਨਗਣਨਾ, ਦੂਜੀ ਗੱਲ ਹੈ ਕਿ ਉਹ ਕਿਹੜਾ ਮੌਕਾ ਚੁਣਿਆ ਜਾਂਦਾ ਕਿ ਕਿਸ ਮੌਕੇ ਤੇ ਇਹੋ ਜਿਹੀ ਗੱਲ ਨੂੰ ਆਊਟ ਕੀਤਾ ਜਾਵੇ ਤਾਂ ਜੋ ਇਹ ਗੱਲ, ਇਹ ਕਤਾਰਬੰਦੀ ਸਾਡੀਆਂ ਵੋਟਾਂ 'ਚ ਸਾਡੀ ਸਹਾਇ ਕਰੇ। ਸੋ ਇਹ ਵੀ ਸ਼ਬਦ ਨੇ, ਪਰ ਇਹ ਬਹੁਤ ਖਤਰਨਾਕ ਨਸ਼ਿਆਂ ਵਰਗੇ ਸ਼ਬਦ ਨੇ। ਜਦ ਕਿ ਇੱਕ ਹੋਰ ਵਿਸ਼ੇਸ਼ ਜੋ ਕਰਨ ਆਇਆ ਇਸ ਗੱਲ ਦਾ ਵਿਸ਼ਲੇਸ਼ਣ, ਉਹਨੇ ਕਿਹਾ ਕਿ ਅਸਲ 'ਚ ਕੀ ਹੋਇਆ ਕਿ ਇਹਨਾਂ ਸਾਲਾਂ ਦੇ ਵਿੱਚ ਜਿਹੜੇ ਅਮੀਰ ਸੀਗੇ, ਭਾਵੇਂ ਉਹ ਮੁਸਲਿਮ ਸੀ, ਭਾਵੇਂ ਉਹ ਹਿੰਦੂ ਸੀ, ਉਹ ਸਿੱਖ ਸੀ, ਉਹਨਾਂ ਦੇ ਬੱਚਿਆਂ ਦੀ ਪ੍ਰਤੀਸ਼ਤ ਘਟੀ ਆ, ਕਿ ਉਹਨਾਂ ਦੇ ਬੱਚੇ ਘਟੇ ਨੇ। ਜਿਹੜੇ ਅੱਗੇ ਪਿੱਛੇ ਭਾਵੇਂ ਮੁਸਲਿਮ ਨੇ, ਭਾਵੇਂ ਹਿੰਦੂ ਨੇ, ਜਿਹੜੇ ਗਰੀਬ ਨੇ। ਅਸੀਂ ਹੁਣ ਵੀ ਦੇਖਦੇ ਹਾਂ ਕਿ ਕਿੰਨੇ ਜਿਹੜੇ ਮਜ਼ਦੂਰ ਨੇ ਜਾਂ ਬਿਹਾਰੀ ਮਜ਼ਦੂਰ ਨੇ ਜਾਂ ਇੱਥੇ, ਕਿ ਉਹਨਾਂ ਦੇ ਬੱਚੇ ਕਿੰਨੇ ਕਿੰਨੇ, ਉਹ ਮਤਲਬ ਉਹ 'ਚ ਹਿੰਦੂ ਮੁਸਲਿਮ ਦਾ ਕੋਈ ਝਗੜਾ ਨਹੀਂ। ਉਹ ਇੱਕ ਗਰੁੱਪ ਹੈ ਜਿਹੜਾ ਗਰੀਬਾਂ ਦਾ ਗਰੁੱਪ ਹੈ, ਅਨਪੜ੍ਹਾਂ ਦਾ ਗਰੁੱਪ ਹੈ, ਜਾਂ ਜਿਨ੍ਹਾਂ ਲਈ ਇੱਕ ਬੱਚੇ ਦਾ ਜਨਮ ਇੱਦਾਂ ਹੈ ਕਿ ਇੱਕ ਬੱਚਾ ਹੋਰ ਹੋ ਗਿਆ ਤੇ ਮੇਰੇ ਨਾਲ ਕੰਮ 'ਚ ਹੱਥ ਵਟਾਊਗਾ, ਸਾਡੀ ਹੋਰ ਕਿ ਮੇਰੇ ਬੱਚੇ ਨੇ ਵੀ ਛੋਟੇ ਬੰਦੇ ਨੇ ਕੰਮ ਕਰਨ ਲੱਗ ਪੈਣਾ, ਇਹਨੇ ਕਿਸੇ ਦੇ ਘਰ ਭਾਂਡੇ ਮਾਂਜਣੇ ਆ। ਤਾਂ ਉਹਨਾਂ ਨੂੰ ਬੱਚੇ, ਉਹ ਵੱਧ ਬੱਚੇ ਪੈਦਾ ਕਰਨ 'ਚ ਉਹ ਇੱਕ ਹੋਰ ਤਰ੍ਹਾਂ ਦੀ ਉਹਨਾਂ ਦੀ ਮਜਬੂਰੀ 'ਚ ਪੈਦਾ ਕਰਦੇ। ਸੋ ਉਸ ਗੱਲ ਨੂੰ ਗਰੀਬਾਂ ਅਮੀਰਾਂ 'ਚ ਨਾ ਵੰਡ ਕੇ ਉਹਨਾਂ ਨੇ ਹਿੰਦੂ ਮੁਸਲਮ ਵਿੱਚ ਵੰਡ ਦਿੱਤਾ। ਸੋ ਇੱਥੇ ਆ ਕੇ ਜੋ ਸਾਹਿਤ ਦਾ ਰੋਲ ਹੈ, ਦਾਨਿਸ਼ਵਰਾਂ ਦਾ ਰੋਲ ਹੈ, ਪੱਤਰਕਾਰੀ ਦਾ ਰੋਲ ਹੈ, ਉਹ ਬਹੁਤ ਜ਼ਿਆਦਾ ਵੱਧ ਜਾਂਦਾ ਕਿ ਤਾਂ ਜੋ ਸਾਨੂੰ ਕੋਈ ਜ਼ਹਿਰ ਹੀ ਨਾ ਪਿਲਾਈ ਜਾਵੇ, ਅਸੀਂ ਹੱਸ ਹੱਸ ਕੇ ਜ਼ਹਿਰ ਹੀ ਨਾ ਪੀਂਦੇ ਰਹੀਏ, ਕਿ ਸਾਡੇ ਕੋਲ ਅੰਮ੍ਰਿਤ ਵਰਗੇ ਸ਼ਬਦਾਂ ਦੀ ਵੀ ਜ਼ਰੂਰਤ ਹੈ।
ਜਿਹੜੇ ਸ਼ਬਦ ਸਾਨੂੰ ਇਹ ਦੱਸਣ ਕਿ ਅਸੀਂ ਸਾਰੇ ਇੱਕ ਆਂ ਅੰਦਰੋਂ, ਕਿ ਸਾਨੂੰ ਜੇ ਕੋਈ ਵੰਡਦਾ ਤਾਂ ਉਹ ਆਪਣੀ ਗਰਜ਼ ਦੀ ਖਾਤਰ ਵੰਡਦਾ। ਸੋ ਸਾਹਿਤ ਉਹ ਹੈ ਜਿਹੜਾ ਇੱਕ ਬੇਗਰਜ਼ ਸੋਚ ਵਿੱਚੋਂ ਪੈਦਾ ਹੁੰਦਾ, ਜਿਹੜੀ ਸੋਚ ਅੱਗੋਂ ਮੰਥਨ 'ਚ ਆ ਕੇ, ਜਿਸ ਤਰ੍ਹਾਂ ਆਪਾਂ ਸਾਹਿਤ ਸਭਾਵਾਂ 'ਚ ਬੈਠਦੇ ਹਾਂ, ਆਪਾਂ ਇਕੱਠੇ ਹੋ ਕੇ ਬੈਠਦੇ ਹਾਂ, ਤਾਂ ਉਹ ਸਾਨੂੰ ਇੱਕ ਤਰ੍ਹਾਂ ਦਾ ਉਸ 'ਚੋਂ, ਯਾਨੀ ਉਸ ਦੁੱਖ 'ਚੋਂ ਤੇ ਕਈ ਵਾਰੀ ਭਰਮਾਂ ਭੁਲੇਖਿਆਂ 'ਚੋਂ ਕੱਢਦੀ ਹੈ। ਅਸੀਂ ਇਕੱਲੇ ਇਕੱਲੇ ਬੈਠੇ ਕੁਝ ਸੋਚ ਰਹੇ ਹੁੰਦੇ, ਤਾਂ ਮੈਂ ਕਦੇ ਕਿਹਾ ਸੀ ਕਿ ਉਦਾਸ ਦੋਸਤੋ ਆਵੋ ਕਿ ਮਿਲ ਕੇ ਖੁਸ਼ ਹੋਈਏ, ਮਿਲਣ ਬਗੈਰ ਉਦਾਸੀ ਦਾ ਕੋਈ ਚਾਰਾ ਨਹੀਂ। ਜਦੋਂ ਮਿਲ ਕੇ ਬੈਠਦੇ, ਬੇਸ਼ੱਕ ਅਸੀਂ ਸੋਗ ਦੇ ਮਿਲ ਕੇ ਬੈਠੀਏ, ਕਿਸੇ ਅਫਸੋਸ ਤੇ, ਤਾਂ ਉਹ ਅਸੀਂ ਆਪਣਾ ਬਹੁਤ ਕੁਝ ਨਵਾਂ ਉੱਥੋਂ ਲੈ ਕੇ ਉੱਠਦੇ ਹਾਂ, ਜ਼ਿੰਦਗੀ ਦੀ ਨਵੀਂ ਚੇਤਨਾ ਲੈ ਕੇ ਉੱਠਦੇ ਹਾਂ। ਸੋ ਸਾਡਾ ਮਿਲਣਾ, ਇਹਨਾਂ ਸਭਾਵਾਂ ਦਾ ਹੋਣਾ ਔਰ ਬਹੁਤ ਸੋਚ ਵਿਚਾਰ ਵਾਲੇ ਮੰਚ ਬਣਾਉਣੇ, ਇਹ ਇੱਕ ਬਹੁਤ ਜ਼ਰੂਰੀ ਗੱਲ ਹੈ। ਔਰ ਮੈਂ ਸਮਝਦਾ ਕਿ ਪੰਜਾਬ ਨੂੰ ਇਸ ਲਈ ਇੱਕ ਤਾਂ ਬਹੁਤ ਵੱਡੀ, ਵੈਸੇ ਤਾਂ ਪੂਰੇ ਭਾਰਤ ਨੂੰ, ਪਰ ਇੱਕ ਬਹੁਤ ਵੱਡੀ ਸਿੱਖਿਆ ਲਹਿਰ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਸਰਬਜੀਤ ਹੋਣਾਂ ਕਿਹਾ ਕਿ ਸਾਡੀ ਜੋ ਸਿੱਖਿਆ, ਬੇਸ਼ੱਕ ਉਹ ਮਾਂ ਬੋਲੀ ਦਾ ਮਾਮਲਾ ਹੋਵੇ ਕਿ ਪੰਜਾਬ ਦੀ ਧਰਤੀ ਵਿੱਚ ਨੀਹਾਂ ਖੋਦ ਕੇ ਬਣੇ ਸਕੂਲਾਂ ਵਿੱਚ ਹੀ ਪੰਜਾਬ ਦੀ ਧਰਤੀ ਦੀ ਤੋਹੀਨ ਹੋ ਰਹੀ ਹੈ, ਕਿ ਇਸ ਧਰਤੀ ਦੀ 'ਚ ਨੀਹਾਂ ਖੋਦ ਕੇ ਸਕੂਲ ਬਣੇ, ਪਰ ਉਹਨਾਂ ਸਕੂਲਾਂ 'ਚ ਪੰਜਾਬੀ ਬਾਰੇ ਜੇ ਸ਼ਬਦ ਬੋਲੇ ਜਾਂਦੇ, ਉਹ ਬੜੇ ਤੋਹੀਨ ਵਾਲੇ, ਹੀਣ ਭਾਵਨਾ ਵਾਲੇ ਸ਼ਬਦ ਹੈ। ਸੋ ਉਸ ਪੱਧਰ ਤੇ ਵੀ ਦੂਜਾ ਹੈ ਕਿ ਸਿੱਖਿਆ ਲਹਿਰ ਦੀ ਜ਼ਰੂਰਤ ਇਸ ਲਈ ਵੀ ਹੈ ਕਿ ਕਿੰਨੀਆਂ ਸਿੱਖਿਆ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ ਔਰ ਕਿੰਨੇ ਸਰਕਾਰੀ ਸਕੂਲਾਂ ਦਾ ਬੁਰਾ ਹਾਲ ਰਲ ਮਿਲ ਕੇ ਕੀਤਾ ਗਿਆ, ਸਰਕਾਰਾਂ ਨੇ ਰਲ ਮਿਲ ਕੇ ਕੀਤਾ, ਅਮੀਰਾਂ ਨੇ ਰਲ ਮਿਲ ਕੇ ਕੀਤਾ। ਔਰ ਬਹੁਤ ਕੁਝ ਸਾਲ ਪਹਿਲਾਂ ਇਲਾਹਾਬਾਦ ਦਾ ਜੱਜ ਸੀ ਸੁਧੀਰ ਅਗਰਵਾਲ, ਉਹਨੇ ਇੱਕ ਉੱਤਰ ਪ੍ਰਦੇਸ਼ ਦੇ ਚੀਫ ਸਕੱਤਰ ਨੂੰ ਸਵਾਲ ਪੁੱਛਿਆ, ਲਿਖ ਕੇ ਸਵਾਲ ਪੁੱਛਿਆ ਵੀ ਕਿਉਂ ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ? ਤੁਸੀਂ ਸਰਕਾਰ ਦੇ ਕਰਮਚਾਰੀ ਹੋ, ਸਰਕਾਰ ਦੀ ਤੁਸੀਂ ਤੋਂ ਤਨਖਾਹ ਲੈਂਦੇ ਹੋ, ਜਾਂ ਕਿਉਂ ਮੰਤਰੀਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਕਿਉਂ ਪੜ੍ਹਦੇ? ਕਿਉਂ ਜੱਜਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ? ਕਿ ਇਹ ਬਹੁਤ ਗਹਿਰਾ ਸਵਾਲ ਹੈ ਕਿ ਜੇ ਉਹਨਾਂ ਦੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹਨਗੇ ਤੇ ਇਹਨਾਂ ਸਕੂਲਾਂ ਦੀ ਹਾਲਤ ਆਪਣੇ ਆਪ ਨੂੰ ਠੀਕ ਕਰਨ ਦੀ ਮਜਬੂਰੀ ਹੋਊਗੀ। ਸੋ ਇਸ ਲੈਵਲ ਤੇ ਇੱਕ ਇਸ ਕਿਸਮ ਦੀ ਸਿੱਖਿਆ ਲਹਿਰ ਦੀ ਬਹੁਤ ਜ਼ਰੂਰਤ ਆ। ਦੂਜੀ ਹੈ ਕਿ ਸੋਚ ਵਿਚਾਰ ਦੇ ਮੰਚ ਬਣਾਉਣ ਦੀ ਬਹੁਤ ਜ਼ਰੂਰਤ ਹੈ, ਜਿੱਥੇ ਅਸੀਂ ਜਦ ਤੱਕ ਅਸੀਂ ਸੰਵਾਦ ਨਹੀਂ ਕਰਾਂਗੇ, ਜਦ ਸਾਡੇ ਮਨਾਂ 'ਚ ਕਈ ਵਾਰੀ ਭਰਮ ਭੁਲੇਖੇ ਪੈ ਜਾਂਦੇ ਆ, ਅਸੀਂ ਕਈ ਵਾਰੀ ਕਿਸੇ ਖੋਟੇ ਦੀਆਂ ਗੱਲਾਂ 'ਚ ਆ ਜਾਂਦੇ ਹਾਂ। ਸੋ ਉਹ ਸਾਰੇ ਕੁਝ ਦੇ ਮੰਥਨ ਲਈ ਇਹ ਸਭ ਕੁਝ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਸਾਰੇ ਸਮਾਗਮ ਲਈ। ਤੋ ਅਖੀਰ ਤੇ ਮੈਂ ਜਿਸ ਤਰ੍ਹਾਂ ਕਿ ਤਿਲਕ ਸਾਹਿਬ ਨੇ, ਉਹਨਾਂ ਜਿਹੜੇ ਪ੍ਰਧਾਨ ਨੇ ਔਰ ਮਲਵਿੰਦਰ ਸ਼ਾਇਰ ਔਰ ਸਾਰੀ ਜੋ ਸਭਾ, ਉਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਮੈਨੂੰ ਕੁਝ ਸੁਣਾਉਣ ਦਾ ਵੀ ਹੁਕਮ ਉਹਨਾਂ ਨੇ ਕੀਤਾ ਸੀ, ਤੋ ਮੈਨੂੰ ਹੁਣ ਇਸ ਵੇਲੇ ਕੁਝ ਹੋਰ ਨਹੀਂ ਖਾਸ ਸੁੱਝ ਰਿਹਾ। ਮੈਂ ਤੁਹਾਨੂੰ ਇੱਕ ਮੇਰਾ ਗੀਤ ਹੈ ਪੁਰਾਣਾ ਕਿ ਜਗਾ ਦੇ ਮੋਮਬੱਤੀਆਂ, ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾਂ ਕੁਪੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਉਹ ਗੀਤ ਪੇਸ਼ ਕਰਕੇ ਮੈਂ ਆਪਣੀ ਇੱਕ ਸ਼ਾਇਰ ਦੇ ਤੌਰ ਤੇ ਤੁਹਾਡੇ ਕੋਲ ਹਾਜ਼ਰੀ ਲਵਾਉਣਾ। ਨਿੱਕੇ ਨਿੱਕੇ ਸੋਨ ਪਰਚਮ, ਲਫ਼ਜ਼ ਲੋਹ ਦੇ, ਇਹ ਸੁਰਾਂ ਪੁਰਸੋਜ਼ ਤੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ, ਬਾਲ ਜੋਤਾਂ, ਆਸ ਭਰੀਆਂ ਮਾਣ ਮੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ। ਮੰਨਿਆ ਕਿ ਰਾਜ ਨ੍ਹੇਰੇ ਦਾ ਹਠੀਲਾ, ਮੰਨਿਆ ਕਿ ਰਾਜ ਨ੍ਹੇਰੇ ਦਾ ਹਠੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ। ਕਾਲਿਆਂ ਸਫ਼ਿਆਂ ਤੇ ਸਤਰਾਂ ਲਾਲ ਰਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ। ਵਾ ਵਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਵਾ ਵਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਪੱਤ ਝੜਾਂ ਨੇ ਝਾੜ ਨੇ ਮੁੜ ਮੁੜ ਕੇ ਪੱਤੇ, ਪੱਤ ਝੜਾਂ ਨੇ ਝਾੜ ਨੇ ਮੁੜ ਮੁੜ ਕੇ ਪੱਤੇ। ਪਰ ਇਸ ਦਾ ਮਤਲਬ ਇਹ ਨਹੀਂ, ਇਸ ਦਾ ਮਤਲਬ ਇਹ ਨਹੀਂ ਕਿ ਪੁੰਗਰਨ ਨਾ ਪੱਤੀਆਂ। ਉੱਠ ਜਗਾ ਦੇ ਮੋਮ ਬੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ। ਆਖਰੀ ਬੰਦ, ਜਿਹਦੇ ਵਿੱਚ ਮੈਂ, ਪੌਣ ਵਿੱਚ ਨਿੱਤ ਵਧ ਰਹੀ ਵਿਸ਼ ਤੋਂ ਨਾ ਡਰਦੇ, ਪੌਣ ਵਿੱਚ ਨਿੱਤ ਵਧ ਰਹੀ ਵਿਸ਼ ਤੋਂ ਨਾ ਡਰਦੇ, ਬਿਰਖ ਬੂਟੇ ਰੋਜ਼ ਆਪਣਾ ਕਰਮ ਕਰਦੇ, ਬਿਰਖ ਬੂਟੇ ਰੋਜ਼ ਆਪਣਾ ਕਰਮ ਕਰਦੇ। ਜ਼ਹਿਰ ਨੂੰ, ਜ਼ਹਿਰ ਨੂੰ ਅੰਮ੍ਰਿਤ ਚ ਬਦਲੀ ਜਾਣ ਪੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ। ਸੋ ਬਹੁਤ ਬਹੁਤ ਸ਼ੁਕਰੀਆ।
ਫਰਵਰੀ ਦੀ ਕੋਈ ਤਾਰੀਖ ਸੀ, ਸੁਰਜੀਤ ਪਾਤਰ ਨੇ 1 ਲੱਖ ਦਾ ਚੈੱਕ ਮੇਰੇ ਹੱਥ ਤੇ ਰੱਖ ਦਿੱਤਾ। 1 ਲੱਖ ਦਾ ਮੈਂ ਸੁਰਜੀਤ ਪਾਤਰ ਦੇ ਮੁਬਾਰਕ ਹੱਥਾਂ ਤੋਂ ਪ੍ਰਾਪਤ ਕਰਕੇ ਚੈੱਕ ਰਾਤ ਨੂੰ ਜਦੋਂ ਆਪਣੇ ਮੰਜੇ ਤੇ ਆ ਕੇ ਸੋਚਿਆ ਤੇ ਮੈਂ ਕੀ ਕਰਾਂ ਇਸ ਲੱਖ ਦਾ, ਔਰ ਉਦਣ ਹੀ ਮੈਂ ਵਾਅਦਾ ਕਰ ਲਿਆ ਕਿ ਮੈਂ ਇਸ 1 ਲੱਖ ਨਾਲ ਜਿੰਨੀਆਂ ਕਿਤਾਬਾਂ ਛਾਪਾਂਗਾ, ਮੁਫਤ ਮੈਂ 20,000 ਕਿਤਾਬ ਆਪਣੇ ਪੰਜਾਬੀਆਂ 'ਚ ਵੰਡਾਂ। ਉਹ ਗੱਲ ਮੈਨੂੰ ਯਾਦ ਸੀ, ਮੇਰੇ ਮਨ ਸੀ। ਦੂਜੀ ਗੱਲ, ਅੱਜ ਮੈਂ ਤੇਜਾ ਸਿੰਘ ਤਿਲਕ, ਪੰਜਾਬੀ ਸਾਹਿਤ ਸਭਾ ਦੇ ਸਾਰੇ ਮੈਂਬਰਾਂ ਨੂੰ ਇਸ ਸਾਰੇ ਸਾਰੇ ਖੁਸ਼ ਅਖਲਾਕ, ਖੂਬਸੂਰਤ, ਆਕਰਸ਼ਕ, ਵਿਮੋਹਿਤ ਕਰਨ ਵਾਲੇ ਸਮਾਗਮ ਲਈ ਮੁਬਾਰਕ ਦੇਣ ਉੱਠੇ। ਔਰ ਉਮਰਾਂ ਬੀਤ ਗਈਆਂ, 60-70 ਵਰ੍ਹੇ ਹੋ ਗਏ, ਲੇਕਿਨ ਮੈਂ ਤੇਜਾ ਸਿੰਘ ਤਿਲਕ ਤੇ ਸਾਰੇ ਸ਼ਰਮਾ ਆ ਕੁੜੀ ਦੇ ਸਿਰ ਤੇ ਹੱਥ ਰੱਖਦਾ, ਮੈਨੂੰ ਅੱਜ ਦਾ ਸਮਾਗਮ ਇੰਜ ਲੱਗਿਆ ਵੀ ਜਿਵੇਂ ਲਾਮਿਸਾਲ, ਬਹੁਤ ਸੋਹਣਾ ਮਿਸਾਲ ਸੀ। ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ।